ਦੇ ਕਾਰਨ, ਚੰਡੀਗੜ੍ਹ ਹੋਣ ਦੇ ਕਾਰਨ ਉੱਥੇ ਨਹੀਂ ਪਹੁੰਚ ਸਕੇ ਤੇ ਕਨੈਕਸ਼ਨ ਦੀ ਸਮੱਸਿਆ ਸੀ, ਜੋ ਉਹਨਾਂ ਨੇ ਕਹਿ ਕੇ ਕੰਮ ਕਰਵਾਇਆ, ਅਸੀਂ ਉਹਨਾਂ ਦੇ ਬਹੁਤ ਰਿਣੀ ਹਾਂ। ਉਸੇ ਤਰ੍ਹਾਂ ਸਾਡਾ ਸਹਿਯੋਗ ਕਰਦੇ ਰਹਿਣ। ਹੁਣ ਬੇਨਤੀ ਕਰਾਂਗਾ।
ਨੰਬਰ ਵੀ ਲਿਖਾਣਾ, ਨੰਬਰ ਲਿਖਾਣਾ।
ਗੁਰਮੀਤ ਸਿੰਘ ਜੀ ਨੇ ਬੜਾ ਯਤਨ ਕੀਤਾ, ਪਰ ਦਿੱਲੀ ਹੋਣ ਦੇ ਕਾਰਨ, ਚੰਡੀਗੜ੍ਹ ਹੋਣ ਦੇ ਕਾਰਨ ਉੱਥੇ ਨਹੀਂ ਪਹੁੰਚ ਸਕੇ ਤੇ ਇਹਨਾਂ ਨੇ
ਕਿ ਜਿਹਨੇ ਪੁੰਨ ਕਮਾਇਆ, ਗੁੜ ਲਾਲਾਂ ਤਾਈਂ ਦੁੱਧ ਪਿਲਾਇਆ, ਧੰਨ ਮੋਤੀ ਸਿੱਖੀ ਦਾ ਮਨਾਰਿਆ, ਸਾਰਾ ਵੰਸ਼ ਸਿੱਖੀ ਤੋਂ ਵਾਰਿਆ। ਇਹਨਾਂ ਮਹਾਂਵਾਕਾਂ ਦੇ ਅਨੁਸਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ, ਬਾਬਾ ਹਿੰਮਤ ਸਿੰਘ ਜੀ, ਭਾਈ ਕਨ੍ਹਈਆ ਜੀ, ਮਹਰਸ਼ੀ ਕਸ਼ਯਪ ਜੀ ਦੇ ਦੱਸੇ ਹੋਏ ਮਾਰਗ ਦੇ ਉੱਪਰ ਚੱਲਦੇ ਹੋਏ ਅੱਜ ਕਸ਼ਯਪ ਰਾਜਪੂਤ ਬਿਹਾਲ ਜਠੇਰਿਆਂ ਨੇ ਪਿੰਡ ਦੀਓਵਾਲ ਵਿਖੇ ਆਪਣਾ ਸਾਲਾਨਾ ਮੇਲਾ ਮਨਾਇਆ, ਜਿਸ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਮੁੱਚੀ ਸਾਧ ਸੰਗਤ ਇੱਥੇ ਪਹੁੰਚੀ। ਉਹਨਾਂ ਨੇ ਆਪਣਾ ਬਾਬਾ ਜੀ ਦਾ ਗੁਣਗਾਨ ਗਾਇਆ। ਜਿੱਥੇ ਬਾਬਾ ਜੀ ਦਾ ਗੁਣਗਾਨ ਗਾਇਆ, ਉੱਥੇ ਰਾਗੀ ਜਥੇ ਨੇ ਸੇਧ ਦਿੱਤੀ ਸੰਗਤ ਨੂੰ ਕਿ ਆਪਾਂ ਕਿਵੇਂ ਬਾਬਾ ਮੋਤੀ ਰਾਮ ਮਹਿਰਾ ਦੇ ਸ਼ਹੀਦੀ ਮਾਰਗ ਤੇ ਚੱਲੀਏ, ਉਹਨਾਂ ਦੇ ਦੱਸੇ ਹੋਏ ਮਾਰਗ ਤੇ ਜਾ ਕੇ ਆਪਣੇ ਕਸ਼ਯਪ ਸਮਾਜ ਨੂੰ ਅੱਗੇ ਵਧਾਈਏ, ਕਿਉਂਕਿ ਕਸ਼ਯਪ ਸਮਾਜ ਇੱਕ ਏਦਾਂ ਦਾ ਸਮਾਜ ਹੈ ਪੂਰੇ ਹਿੰਦੁਸਤਾਨ ਵਿੱਚ, ਜਿਹੜਾ ਹਿੰਦੂ ਸਿੱਖ ਏਕਤਾ ਦੀ ਮਿਸਾਲ ਹੈ। ਜਿੱਥੇ ਅਸੀਂ ਗੁਰਬਾਣੀ 'ਚ ਆਪਣਾ ਵਿਸ਼ਵਾਸ ਰੱਖਦੇ ਹਾਂ, ਉੱਥੇ ਅਸੀਂ ਹਿੰਦੂ ਧਰਮ ਰੀਤੀ ਰਿਵਾਜਾਂ ਦੇ ਨਾਲ ਸਾਰੇ ਕੰਮ ਕਰਦੇ ਹਾਂ। ਮਹਰਸ਼ੀ ਕਸ਼ਯਪ ਜੀ ਦੀ ਵੰਸ਼ਾਵਲੀ ਹਮੇਸ਼ਾ ਚੜ੍ਹਦੀ ਫਲਦੀ ਰਹੇ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ ਔਰ ਮੈਂ ਇਹੀ ਬੇਨਤੀ ਕਰਾਂਗਾ, ਸਮੁੱਚਾ ਪੰਜਾਬ ਚੜ੍ਹਦੀ ਕਲਾ 'ਚ ਰਹੇ ਔਰ ਕਸ਼ਯਪ ਸਮਾਜ ਇਸੇ ਤਰ੍ਹਾਂ ਜਿੱਦਾਂ ਬਾਬਾ ਜੀ ਨੇ ਸੇਵਾ ਕੀਤੀ ਮਾਤਾ ਗੁਜਰੀ ਜੀ ਦੀ, ਉਹਨਾਂ ਸਾਹਿਬਜ਼ਾਦੇ ਬੱਚਿਆਂ ਦੀ, ਅਸੀਂ ਵੀ ਇਸੇ ਤਰ੍ਹਾਂ ਸਮਾਜ ਦੀ ਸੇਵਾ ਕਰਦੇ ਹੋਏ ਆਪਣੇ ਸਮਾਜ ਦਾ ਨਾਮ ਰੋਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।